ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ deepballu ਦੇ ਉੱਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਆਪਰੇਸ਼ਨ ਬਲੂ ਸਟਾਰ ਤੋਂ ਥੋੜੇ ਦਿਨ ਬਾਅਦ ਖਾੜਕੂਆਂ ਦੇ ਇੱਕ ਵਰਗ ਵੱਲੋਂ ਇਹ ਅਫਵਾਹ ਫੈਲਾਈ ਗਈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾ ਹਨ, ਫੌਜੀ ਹਮਲੇ ਦੌਰਾਨ ਬਚ ਕੇ ਨਿਕਲ ਗਏ ਹਨ ਅਤੇ ਪਾਕਿਸਤਾਨ ਚਲੇ ਗਏ ਹਨ ਅਤੇ ਯੋਗ ਸਮੇਂ ਤੇ ਪ੍ਰਗਟ ਹੋਣਗੇ। ਅੰਮ੍ਰਿਤਸਰ ਸਮੇਤ ਸਾਰੇ ਪੰਜਾਬ ਵਿੱਚ 2 ਜੂਨ ਦੀ ਸ਼ਾਮ ਨੂੰ ਫੌਜ ਤੈਨਾਤ ਕਰ ਦਿੱਤੀ ਗਈ ਸੀ। ਸਰਕਾਰ ਦਾ ਖਿਆਲ ਸੀ ਕਿ ਕੁਝ ਕੁ ਘੰਟਿਆਂ ਵਿੱਚ ਹੀ ਫੌਜ ਸਾਰੇ ਖਾੜਕੂ ਸਿੰਘਾਂ ਨੂੰ ਕੰਪਲੈਕਸ ਵਿੱਚੋਂ ਖਦੇੜ ਦੇਵੇਗੀ, ਪਰ ਅੰਦਰਲਿਆਂ ਨੇ ਜਿਸ ਤਰ੍ਹਾਂ ਮੁਕਾਬਲਾ ਕੀਤਾ, ਉਸਨੇ ਸਰਕਾਰ ਸਮੇਤ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਸਾਰੇ ਪੰਜਾਬ ਵਿੱਚ 3 ਜੂਨ ਦੀ ਸ਼ਾਮ ਨੂੰ 9 ਵਜੇ 36 ਘੰਟੇ ਲਈ ਜੋ ਕਰਫਿਊ ਲਾਇਆ ਸੀ, 66 ਘੰਟੇ ਪਿੱਛੋਂ 6 ਜੂਨ ਦੀ ਸ਼ਾਮ ਨੂੰ 3 ਵਜੇ 2 ਘੰਟੇ ਲਈ ਉਠਾਇਆ ਗਿਆ। ਫੌਜ 5 ਜੂਨ ਦੀ ਸ਼ਾਮ ਨੂੰ ਕੰਪਲੈਕਸ ਅੰਦਰ ਦਾਖਲ ਹੋ ਗਈ ਸੀ। 6 ਜੂਨ ਦੀ ਸਵੇਰ ਨੂੰ ਰੇਡੀਓ ਨੇ ਖਬਰ ਦਿੱਤੀ ਕਿ ਫੌਜ ਨੇ ਤੇਜਾ ਸਿੰਘ ਸਮੁੰਦਰੀ ਹਾਲ, ਦੋਵੇਂ ਸਰਾਵਾਂ ਅਤੇ ਲੰਗਰ ਸ੍ਰੀ ਗੁਰੂ ਰਾਮਦਾਸ ਤੇ ਕਬਜ਼ਾ ਕਰ ਲਿਆ ਹੈ। 7 ਜੂਨ ਸਵੇਰੇ ਰੇਡੀਓ ਨੇ ਖਬਰ ਦਿੱਤੀ ਕਿ ਜੋ ਖਾੜਕੂ ਕੰਪਲੈਕਸ ਵਿੱਚ ਬਚ ਗਏ ਹਨ, ਉਹਨਾਂ ਨੇ ਆਤਮ ਸਮਰਪਣ ਕਰ ਦਿੱਤਾ ਹੈ। BBC ਨੇ 8 ਵਜੇ ਦੀਆਂ ਖਬਰਾਂ ਵਿੱਚ ਦੱਸਿਆ ਕਿ ਅਕਾਲ ਤਖਤ ਦੇ ਇੱਕ ਕਮਰੇ ਵਿੱਚੋਂ ਸੰਤ ਭਿੰਡਰਾਂਵਾਲੇ, ਭਾਈ ਅਮਰੀਕ ਸਿੰਘ ਤੇ ਜਨਰਲ ਸੁਬੇਗ ਸਿੰਘ ਦੀਆਂ ਲਾਸ਼ਾਂ ਮਿਲ ਗਈਆਂ ਹਨ ਅਤੇ ਸਾਰੇ ਕੰਪਲੈਕਸ ਉੱਤੇ ਫੌਜ ਦਾ ਪੂਰੀ ਤਰ੍ਹਾਂ ਕਬਜ਼ਾ ਹੋ ਗਿਆ ਹੈ। ਇਸ ਤੋਂ ਜਾਪਦਾ ਹੈ ਕਿ ਸੰਤ ਭਿੰਡਰਾਂਵਾਲੇ 6 ਜੂਨ ਦੀ ਸ਼ਾਮ ਨੂੰ ਜਾਂ 7 ਜੂਨ ਦੀ ਸਵੇਰੇ ਸ਼ਹੀਦ ਹੋਏ। ਸੰਤ ਭਿੰਡਰਾਂਵਾਲਿਆਂ ਦੀ ਲਾਸ਼ ਦੀ ਸ਼ਨਾਖਤ ਪਹਿਲਾਂ ਅੰਮ੍ਰਿਤਸਰ ਪੁਲਿਸ ਨੇ ਅਤੇ CID ਨੇ ਕੀਤੀ, ਫਿਰ ਉਹਨਾਂ ਦੇ ਫੌਜੀ ਭਰਾ ਸੂਬੇਦਾਰ ਹਰਚਰਨ ਸਿੰਘ ਨੇ ਕੀਤੀ ਸੀ। ਫਿਰ ਤਿੰਨੇ ਲਾਸ਼ਾਂ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਘੰਟਾ ਘਰ ਵਾਲੇ ਪਾਸੇ ਰੱਖ ਕੇ ਕੰਪਲੈਕਸ ਦੇ ਲਾਗੇ ਰਹਿਣ ਵਾਲੇ ਲੋਕਾਂ ਨੂੰ ਦਿਖਾਈਆਂ ਗਈਆਂ ਸਨ। ਇਸ ਉਪਰੰਤ ਕੁਝ ਹਿੰਦੂਆਂ ਨੇ ਮਿਠਾਈਆਂ ਵੀ ਵੰਡੀਆਂ। ਇਹ ਪਤਾ ਨਹੀਂ ਲੱਗ ਸਕਿਆ ਕਿ ਕਿਸ ਕਾਰਨ ਇਹ ਅਫਵਾਹ ਫੈਲੀ। ਉਹਨਾਂ ਦੇ ਜਿੰਦਾ ਹੋਣ ਤੇ ਕੰਪਲੈਕਸ ਚੋਂ ਬਚ ਨਿਕਲਣ ਦਾ ਦਾਅਵਾ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ, ਵਿਸ਼ੇਸ਼ ਕਰਕੇ ਉਹਨਾਂ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਵੱਲੋਂ ਹੀ ਕੀਤਾ ਜਾਪਦਾ ਹੈ। ਮਗਰੋਂ ਅਨੇਕ ਖਾੜਕੂਆਂ ਵੱਲੋਂ ਵੀ ਅਜਿਹਾ ਹੀ ਦਾਅਵਾ ਕੀਤਾ ਜਾਣ ਲੱਗਾ ਸੀ ਅਤੇ ਬੜੀਆਂ ਅਫਵਾਹਾਂ ਉੱਡਣ ਲੱਗੀਆਂ ਕਿ ਸੰਤ ਭਿੰਡਰਾਂਵਾਲੇ ਪਾਕਿਸਤਾਨ ਚਲੇ ਗਏ ਹਨ ਅਤੇ ਹੋਰ। ਇਹ ਠੀਕ ਹੈ ਕਿ ਜੇਕਰ ਉਹ ਚਾਹੁੰਦੇ ਤਾਂ ਸੰਤ ਭਿੰਡਰਾਂਵਾਲੇ ਕੰਪਲੈਕਸ 'ਚੋਂ ਹੋਰਨਾਂ ਲੋਕਾਂ ਵਾਂਗ ਕਰਫਿਊ ਵਿੱਚ ਦਿੱਤੀ ਢਿੱਲ ਵਿੱਚ ਨਿਕਲ ਸਕਦੇ ਸਨ। ਸ਼ਾਇਦ ਇਸੇ ਕਾਰਨ ਇਹ ਅਫਵਾਹ ਉੱਡੀ। ਇੱਕ ਅਫਵਾਹ ਇਹ ਵੀ ਸੀ ਕਿ ਪਾਕਿਸਤਾਨ ਸੰਤ ਭਿੰਡਰਾਂਵਾਲਿਆਂ ਨੂੰ PTV ਤੇ ਦਿਖਾਵੇਗਾ, ਤਾਂ ਦਿੱਲੀ ਤੋਂ ਇੱਕ ਸਰਕਾਰੀ ਬੁਲਾਰੇ ਨੇ ਕਿਹਾ ਕਿ ਜੇਕਰ ਪਾਕਿਸਤਾਨ ਭਿੰਡਰਾਂਵਾਲਿਆਂ ਨੂੰ PTV ਤੇ ਜੀਵਤ ਦਿਖਾਵੇਗਾ ਤਾਂ ਅਸੀਂ ਦੂਰਦਰਸ਼ਨ ਤੇ ZA Bhutto ਨੂੰ ਜਿੰਦਾ ਦਿਖਾ ਦੇਵਾਂਗੇ।
ਜ਼ੈਡ.ਏ. ਭੁੱਟੋ, ਜਿਨ੍ਹਾਂ ਨੂੰ ਫੌਜੀ ਡਿਕਟੇਟਰ ਜਨਰਲ ਜ਼ਿਆ ਉਲ ਹੱਕ ਨੇ ਫਾਂਸੀ ਲਗਵਾ ਦਿੱਤੀ ਸੀ। ਇਸ ਪੱਤਰਕਾਰ ਨੇ ਸਤੰਬਰ ਮਹੀਨੇ ਪਿੰਡ ਰੋਡੇ ਵਿੱਚ ਜਾ ਕੇ ਸੰਤ ਭਿੰਡਰਾਂ ਵਾਲਿਆਂ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਨਾਲ ਗੱਲਬਾਤ ਕੀਤੀ। ਉਹਨਾਂ ਇਹੀ ਕਿਹਾ ਕਿ ਸੰਤ ਜਿੰਦਾ ਹਨ, ਚੜ੍ਹਦੀ ਕਲਾ ਵਿੱਚ ਹਨ ਅਤੇ ਯੋਗ ਸਮੇਂ ਤੇ ਪ੍ਰਗਟ ਹੋਣਗੇ। ਅਫਵਾਹਾਂ ਨਾਲ ਕਦੇ ਸੱਚਾਈ ਛੁਪ ਨਹੀਂ ਸਕਦੀ। ਕੁਝ ਸਮੇਂ ਲਈ ਲੋਕਾਂ ਨੂੰ ਅਫਵਾਹਾਂ ਤੇ ਯਕੀਨ ਕਰਵਾਇਆ ਜਾ ਸਕਦਾ ਹੈ, ਪਰ ਹਮੇਸ਼ਾ ਲਈ ਨਹੀਂ। ਇਹਨਾਂ ਬੇਬੁਨਿਆਦ ਅਫਵਾਹਾਂ ਕਾਰਨ ਪੰਜਾਬ, ਵਿਸ਼ੇਸ਼ ਕਰਕੇ ਸਿੱਖਾਂ ਦਾ ਜਿੰਨਾ ਨੁਕਸਾਨ ਹੋਇਆ, ਉਸ ਦਾ ਸ਼ਾਇਦ ਹੀ ਅੰਦਾਜ਼ਾ ਲਾ ਸਕੀਏ। ਸਰਹੱਦੀ ਅਫਵਾਹਾਂ ਕਾਰਨ ਜ਼ਿਲ੍ਹਿਆਂ ਵਿੱਚੋਂ ਸੈਂਕੜੇ ਸਿੱਖ ਨੌਜਵਾਨ ਪਾਕਿਸਤਾਨ ਦੌੜ ਗਏ ਤਾਂ ਕਿ ਉੱਥੇ ਜਾ ਕੇ ਉਹ ਸੰਤਾਂ ਦੇ ਦਰਸ਼ਨ ਕਰਨਗੇ। ਪਾਕਿਸਤਾਨ ਸ਼ੁਰੂ ਤੋਂ ਹੀ ਭਾਰਤ ਦਾ ਦੁਸ਼ਮਣ ਰਿਹਾ ਹੈ ਅਤੇ 1965 ਅਤੇ 1971 ਵਿੱਚ ਦੋ ਵੱਡੇ ਯੁੱਧ ਲੜ ਚੁੱਕਾ ਹੈ। 1947-48 ਦੌਰਾਨ ਕਸ਼ਮੀਰ ਵਿੱਚ ਜਦੋਂ ਉਸ ਨੇ ਰਿਫਿਊਜੀਆਂ ਦੇ ਭੇਸ ਵਿੱਚ ਫੌਜੀ ਭੇਜੇ, ਉਦੋਂ ਵੀ ਉੱਧਰ ਝੜਪਾਂ ਹੋਈਆਂ। ਉਹ ਭਾਰਤ ਤੋਂ ਬੰਗਲਾਦੇਸ਼, ਜੋ ਕਿ ਕਦੀ ਪਾਕਿਸਤਾਨ ਦਾ ਹਿੱਸਾ ਹੁੰਦਾ ਸੀ ਤੇ ਭਾਰਤੀ ਫੌਜ ਅਤੇ ਸਰਕਾਰ ਦੀ ਸਹਾਇਤਾ ਨਾਲ ਆਜ਼ਾਦ ਹੋ ਗਿਆ, ਉਸ ਦਾ ਬਦਲਾ ਲੈਣ ਲਈ ਕਚੀਚੀਆਂ ਵੱਟ ਰਿਹਾ ਸੀ। ਉਸ ਨੇ ਇਹਨਾਂ ਸਿੱਖ ਨੌਜਵਾਨਾਂ ਨੂੰ ਭੰਨ ਤੋੜ ਅਤੇ ਆਧੁਨਿਕ ਹਥਿਆਰਾਂ ਦੀ ਟ੍ਰੇਨਿੰਗ ਦਿੱਤੀ ਅਤੇ ਖਾਲਿਸਤਾਨ ਦੀ ਪ੍ਰਾਪਤੀ ਲਈ ਤਿਆਰ ਕਰਕੇ ਵਾਪਸ ਭੇਜ ਦਿੱਤਾ, ਜਿਨ੍ਹਾਂ ਮਗਰੋਂ ਪੰਜਾਬ ਵਿੱਚ ਅਤੇ ਕਈ ਵਾਰੀ ਦਿੱਲੀ ਵਿੱਚ, ਹਰਿਆਣਾ ਤੇ ਹੋਰ ਸੂਬਿਆਂ ਵਿੱਚ ਵੀ ਹਿੰਸਾ, ਤੋੜ-ਫੋੜ, ਕਤਲੋਗਾਰਤ ਦਾ ਅਜਿਹਾ ਦੌਰ ਸ਼ੁਰੂ ਹੋਇਆ ਜੋ ਇੱਕ ਦਹਾਕੇ ਤੋਂ ਵੀ ਵੱਧ ਜਾਰੀ ਰਿਹਾ। ਹਿੰਸਾ ਦੀਆਂ ਇਹ ਵਾਰਦਾਤਾਂ ਦੇਸ਼ ਭਰ ਦੇ ਅਖਬਾਰਾਂ ਵਿੱਚ ਹਰ ਰੋਜ਼ ਸੁਰਖੀਆਂ ਬਣਦੀਆਂ ਰਹੀਆਂ। ਦਹਿਸ਼ਤਜ਼ਦਾ ਹੋ ਕੇ ਇੱਕ ਫਿਰਕੇ ਦੇ ਲੋਕ ਦੂਜੇ ਸੂਬਿਆਂ ਨੂੰ ਹਿਜਰਤ ਕਰਨ ਲੱਗੇ। ਪੰਜਾਬ ਅੰਦਰ ਹੋ ਰਹੀਆਂ ਹਿੰਸਕ ਕਾਰਵਾਈਆਂ ਦੀ ਦੂਜੇ ਸੂਬਿਆਂ ਵਿੱਚ ਪ੍ਰਤੀਕਿਰਿਆ ਹੋਣ ਲੱਗੀ, ਜਿਸ ਕਾਰਨ ਕਈ ਵਾਰ ਨਿਰਦੋਸ਼ ਸਿੱਖ ਕਈ ਥਾਵਾਂ ਤੇ ਫਿਰਕਾਪ੍ਰਸਤੀ ਦਾ ਸ਼ਿਕਾਰ ਹੋਏ। ਇਹਨਾਂ ਹਿੰਸਕ ਕਾਰਵਾਈਆਂ ਤੇ ਨਿਰਦੋਸ਼ ਲੋਕਾਂ ਦੇ ਕਤਲਾਂ ਸਦਕਾ ਸਾਰੇ ਸਿੱਖ ਭਾਈਚਾਰੇ ਨੂੰ ਦੇਸ਼ ਭਰ ਵਿੱਚ ਦਹਿਸ਼ਤਗਰਦ ਗਰਦਾਨਿਆ ਜਾਣ ਲੱਗਾ। ਇਹਨਾਂ ਅਫਵਾਹਾਂ ਦਾ ਦੂਜਾ ਸਭ ਤੋਂ ਵੱਡਾ ਨੁਕਸਾਨ ਇਹ ਹੋਇਆ ਕਿ ਸਿੱਖਾਂ ਦਾ ਕੋਈ ਸਰਬ ਪ੍ਰਮਾਣਿਤ ਨੇਤਾ ਸਥਾਪਿਤ ਹੀ ਨਾ ਹੋ ਸਕਿਆ। ਇਹ ਅਫਵਾਹ ਜਾਂ ਇਸ ਆਸ ਤੇ ਕਿ ਸੰਤ ਭਿੰਡਰਾਂ ਵਾਲੇ ਢੁਕਵੇਂ ਸਮੇਂ ਤੇ ਪ੍ਰਗਟ ਹੋਣਗੇ, ਨੌਜਵਾਨਾਂ ਨੇ ਕਿਸੇ ਵੀ ਸਿੱਖ ਨੇਤਾ ਨੂੰ ਮਾਨਤਾ ਦੇਣ ਤੋਂ ਇਨਕਾਰ ਹੀ ਨਹੀਂ ਕੀਤਾ, ਸਗੋਂ ਅਕਾਲੀ ਨੇਤਾਵਾਂ ਨੂੰ ਵੀ ਖਤਮ ਕਰਨ ਤੇ ਪੂਰਾ ਜ਼ੋਰ ਲਾ ਦਿੱਤਾ। ਇਸ ਕਾਰਨ ਅੱਜ ਸਿੱਖ ਭਾਈਚਾਰਾ ਇੱਕ ਤਰ੍ਹਾਂ ਨਾਲ ਕਿਸੇ ਵੱਡੇ ਨੇਤਾ ਦੀ ਰਹਿਨੁਮਾਈ ਤੋਂ ਵਾਂਝਾ ਰਿਹਾ। ਜੇ ਸੰਤ ਭਿੰਡਰਾਂ ਵਾਲੇ ਦੇ ਜਿੰਦਾ ਹੋਣ ਦੀ ਅਫਵਾਹ ਨਾ ਫੈਲਾਈ ਜਾਂਦੀ ਤਾਂ ਬਾਬਾ ਠਾਕੁਰ ਸਿੰਘ ਨੂੰ ਦਮਦਮੀ ਟਕਸਾਲ ਦਾ ਐਕਟਿੰਗ ਮੁਖੀ ਦੀ ਥਾਂ ਜਥੇਦਾਰ ਮੁਖੀ ਵਜੋਂ ਪ੍ਰਵਾਨ ਕਰ ਲਿਆ ਜਾਣਾ ਸੀ। ਦਮਦਮੀ ਟਕਸਾਲ ਦੇ ਜਥੇਦਾਰ ਹੋਣ ਦੀ ਹੈਸੀਅਤ ਵਿੱਚ ਨੌਜਵਾਨ ਉਹਨਾਂ ਨੂੰ ਪੂਰਨ ਵਿਸ਼ਵਾਸ ਪ੍ਰਗਟ ਕਰਕੇ ਉਹਨਾਂ ਨਾਲ ਜੁੜਦੇ ਅਤੇ ਉਹਨਾਂ ਤੋਂ ਅਗਵਾਈ ਲੈ ਸਕਦੇ ਸਨ। ਸਰਕਾਰ ਚਾਹੁੰਦੀ ਤਾਂ ਸੰਤਾਂ ਦੀ ਲਾਸ਼ ਦੀ ਤਸਵੀਰ ਦੂਰਦਰਸ਼ਨ ਤੇ ਦਿਖਾ ਸਕਦੀ ਸੀ, ਅਖਬਾਰਾਂ ਨੂੰ ਦਿੱਤੀ ਜਾ ਸਕਦੀ ਸੀ। ਇਸ ਨਾਲ ਕੋਈ ਅਫਵਾਹ ਨਾ ਫੈਲਦੀ, ਪਰ ਸਰਕਾਰ ਨੇ ਅਜਿਹਾ ਨਾ ਕੀਤਾ, ਕਿਉਂਕਿ ਸਰਕਾਰ ਨੂੰ ਇਹਨਾਂ ਅਫਵਾਹਾਂ ਦਾ ਪੂਰਾ ਪੂਰਾ ਫਾਇਦਾ ਹੋਇਆ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।